ਹਲਕਾ ਜਲਾਲਾਬਾਦ ਦੀ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਹਲਕੇ ਦੇ ਪਿੰਡ ਕੱਟੀਆਂ ਵਾਲਾ ਦੇ ਵਿੱਚ ਇੱਕ ਨਸ਼ਾ ਤਸਕਰ ਦੀ ਲੱਖਾਂ ਰੁਪਏ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਾਣਕਾਰੀ ਦੇ ਅਨੁਸਾਰ ਕੁਲਵਿੰਦਰ ਸਿੰਘ ਨਾਮੀ ਵਿਅਕਤੀ ਦੇ ਕੋਲੋਂ ਬੀਤੇ ਸਮੇਂ ਦੇ ਦੌਰਾਨ 92 ਕਿਲੋ ਪੋਸਤ ਬਰਾਮਦ ਹੋਇਆ ਸੀ, ਜਿਸ ਤੋਂ ਬਾਅਦ ਉਸ ਦੇ ਖਿਲਾਫ ਥਾਣਾ ਅਬੋਹਰ ਵਿਖੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਉਸ ਦੀ 15 ਲੱਖ 67 ਹਜ਼ਾਰ ਰੁਪਏ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰਕੇ ਉਸ ਦੇ ਘਰ ਦੇ ਅੱਗੇ ਨੋਟਿਸ ਚਿਪਕਾਇਆ ਗਿਆ ਹੈ।
ਕੀਤੀ ਜਾ ਰਹੀ ਹੈ?
ਇਹ ਕੁਲਵਿੰਦਰ ਸਿੰਘ ਸਨ of Sukhdev Singh ਵਾਸੀ ਕੱਟੀਆਂ ਵਾਲਾ, ਇਹਦੇ ਤੇ ਮੁਕੱਦਮਾ ਨੰਬਰ 254/22 15 ਕਾਟ 85 ਸਿਟੀ 1 ਅਬੋਹਰ ਦਰਜ ਹੋਇਆ ਸੀ। 92 ਕਿਲੋ ਪੋਸਤ ਬਰਾਮਦ ਹੋਈ ਇਹਦੇ ਤੋਂ। ਇਹਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਆਪਣੀ ਤੇ ਇਹਦੀ ਹੈਗੀ ਹੈ 2290 ਸਕੁਅਰ ਫੁੱਟ ਆ ਕੁੱਲ ਤੇ ਕੀਮਤ ਹੈਗੀ 15 ਲੱਖ 67 ਹਜ਼ਾਰ ਰੁਪਏ। ਇਹਨੇ ਪ੍ਰਾਪਰਟੀ ਬਣਾਈ ਹੈ ਜੋ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹਦੀ ਸੀਜ਼ ਕੀਤੀ ਗਈ ਹੈ ਤੇ ਇਹਨਾਂ ਨੂੰ ਜਿਹੜੇ ਕਾਗਜ਼ ਦੇ ਦਿੱਤੇ ਗਏ ਆ, ਇਹ ਨਿਲਾਮ ਕੀਤੀ ਜਾਏਗੀ।
ਤੇ ਉਹਨੇ ਪ੍ਰਾਪਰਟੀ ਵੇਚ ਨਹੀਂ ਸਕਦੇ ਜਾਂ ਕੰਸਟਰਕਸ਼ਨ ਇੱਥੇ ਨਹੀਂ ਕਰ
ਬਿਲਕੁਲ ਨਹੀਂ, ਕੁਝ ਨਹੀਂ ਕਰ ਸਕਦੇ ਇਹ, ਨਾ ਵੇਚ ਸਕਦੇ ਆ, ਨਾ ਕਨੈਕਸ਼ਨ ਕਰ ਸਕਦੇ ਆ, ਕੁਝ ਵੀ ਨਹੀਂ ਕਰਨਗੇ ਇਹ। ਇਹ ਲਾ ਦਿੱਤਾ ਸਾਰਾ ਜੋ ਹੈਗਾ ਨੋਟਿਸ।
ਤੇ ਇੱਕੋ ਪ੍ਰਾਪਰਟੀ ਸੀਗੀ?
ਇੱਕੋ ਪ੍ਰਾਪਰਟੀ ਸੀ ਇਹਦੀ।